ਮੈਨੂੰ ਪੱਤਰਕਾਰ ਕਹਿੰਦੇ, ਸੁਸ਼ੀਲ ਰਿੰਕੂ ਬਾਰੇ ਤੁਸੀਂ ਕੀ ਜਵਾਬ ਦਿਓਗੇ? ਮੈਂ ਕਿਹਾ ਮੈਂ ਨਹੀਂ ਜਵਾਬ ਦੇਣਾ, 4 ਜੂਨ ਨੂੰ ਜਨਤਾ ਜਵਾਬ ਦੇ ਦੂ ਜਲੰਧਰ ਦੀ ਵੀ ਕੀ ਕੀਤਾ, ਧੋਖਾ ਕੀਤਾ। ਤੁਸੀਂ ਜਿਨ੍ਹਾਂ ਨੇ ਮਾਣ ਬਖਸ਼ਿਆ ਉਹਨਾਂ ਨੂੰ ਵਿਚਾਲੋਂ ਛੱਡ ਕੇ ਚਲੇ ਗਏ। ਯਾਰ ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ, ਉਹਦਾ ਕੋਈ ਸਟੈਂਡ ਨਹੀਂ ਹੁੰਦਾ। ਖੱਬੇ ਟੇਢਾ ਕਰ ਦੋ ਖੱਬੇ ਖੜ ਜਾਂਦਾ ਹੈ, ਸੱਜੇ ਕਰ ਦੋ ਸੱਜੇ ਖੜ ਜਾਂਦਾ ਹੈ। ਕੋਈ ਸਟੈਂਡ ਤਾਂ ਰੱਖੋ। ਇਹ ਜਨਤਾ ਜਵਾਬ ਦੇਊਗੀ 1 ਜੂਨ ਨੂੰ, ਰਿਜ਼ਲਟ ਆ ਜਾਊਗਾ 4 ਜੂਨ ਨੂੰ। ਆਪਾਂ ਕੁਝ ਨਹੀਂ ਬੋਲਣਾ, ਕਿਸੇ ਨਾਲ ਲੜਨਾ ਨਹੀਂ, ਕੋਈ ਮੰਦਾ ਨਹੀਂ ਬੋਲਣਾ। ਇਹ ਤਾਂ ਲੜਨ ਨੂੰ ਫਿਰਦੇ ਆਪਣੇ ਨਾਲ। ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹ ਹਾਰਦਾ ਹੁੰਦਾ ਜਦੋਂ ਉਹਨੂੰ ਪਤਾ ਤਾਂ ਹੁੰਦਾ ਮੈਂ ਹਾਰ ਜਾਣਾ, ਉਹ ਐਵੇਂ ਕੰਨ ਤੇ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਹੁੰਦਾ ਦੂਜੇ ਪਹਿਲਵਾਨ ਦੇ। ਸੋ ਇਹ ਤਾਂ ਆਪਣੇ ਲੜਨ ਨੂੰ ਫਿਰਦੇ ਆ, ਕੋਈ ਲੜਨਾ ਨਹੀਂ। ਆ ਮੋਦੀ ਜੀ ਨੂੰ ਤਿੰਨ ਰਾਉਂਡ ਹੋ ਗਏ, ਦੇਸ਼ ਦੇ ਵਿੱਚ 3 ਰਾਉਂਡ ਹੋ ਗਏ ਵੋਟਾਂ ਦੇ, ਅੱਧ ਤੋਂ ਵੱਧ ਸੀਟਾਂ ਤੇ ਵੋਟਾਂ ਪੈ ਗਈਆਂ ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਗੱਲ ਗਈ। ਅਬ ਕੀ ਬਾਰ 400 ਪਾਰ ਨਹੀਂ, ਅਬ ਕੀ ਬਾਰ ਤੋਂ ਬੇੜਾ ਪਾਰ ਹੋ ਜਾਏ ਉਹੀ ਬਹੁਤ ਹੈ। ਸੈਂਟਰ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਬਿਨਾਂ ਸਰਕਾਰ ਨਹੀਂ ਬਣਨੀ, ਲਿਖ ਲਿਓ ਅੱਜ ਤੁਸੀਂ। ਸਾਨੂੰ ਹਰਾਈ ਜਾਂਦੇ ਨੇ, ਸਾਡੀਆਂ ਜ਼ਮਾਨਤਾਂ ਜ਼ਬਤ ਕਰਾਉਣਗੇ। ਤੁਸੀਂ ਦੇਖਿਆ ਸੀ ਹਰਸਿਮਰਤ ਕੌਰ ਪਰਸੋਂ ਰੋਣ ਲੱਗ ਗਈ, ਰੋਣ ਲੱਗ ਗਈ ਕਿ ਸਟੇਜ ਤੇ। ਹਜੇ ਤੱਕ ਇਕੱਲੇ ਅੱਥਰੂ ਜੀ ਆਏ ਨੇ। ਆ ਜਿਹੜੇ ਹਿਸਾਬ ਦਾ ਪਿਆਰ ਮਿਲ ਰਿਹਾ ਹੈ, ਬਸ 15-20 ਦਿਨ ਹੋਰ ਚੱਲਿਆ ਤਾਂ ਇਹ ਦੂਜੇ ਲੋਟ ਬੱਚਿਆਂ ਵਾਂਗੂ ਰੋਣਗੇ, ਸਾਨੂੰ ਹਰਾਈ ਜਾਂਦੇ ਨੇ, ਸਾਡੀਆਂ ਜ਼ਮਾਨਤਾਂ ਜ਼ਬਤ ਕਰਾਉਣਗੇ। ਲੈ ਨਾ ਚੱਲੋ ਹੁਣ। ਤੁਸੀਂ ਲੋਕਾਂ ਦੇ ਘੱਟ ਅੱਥਰੂ ਕਢਾਏ, ਤੁਸੀਂ ਲੋਕਾਂ ਦੀਆਂ ਘੱਟ ਚੀਕਾਂ ਕਢਾਈਆਂ, ਤੁਸੀਂ ਲੁੱਟ ਕੇ ਖਾ ਗਏ ਪੰਜਾਬ ਨੂੰ। ਔਰ ਮਹਿਲ ਬਣਾ ਲਏ, ਔਰ ਸੁੱਖ ਵਿਲਾਸ ਬਣਾ ਲਏ ਪਹਾੜਾਂ 'ਚ। ਜਾਂਚ ਕਰ ਰਿਹਾ ਉਹਦੀ, ਉਹ ਤੇ ਸਰਕਾਰ ਦਾ ਕਬਜ਼ਾ ਕਰਕੇ ਸਕੂਲ ਬਣਾਵਾਂਗੇ ਤੇ ਨਾਲੇ ਲਿਖਾਂਗੇ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ, ਇਹ ਲਿਖਾਂਗੇ ਉੱਥੇ। ਵੀਰੋ ਤੁਹਾਡੇ ਨਾਲ ਦਿਆਂ ਤੁਹਾਡੇ ਵਰਗਿਆਂ ਖੜੇ ਇਦਾਂ ਹੀ, ਕੋਈ ਫਰਕ ਨਹੀਂ ਆਇਆ ਮੁੱਖ ਮੰਤਰੀ ਬਣ ਕੇ। ਨਹੀਂ ਤਾਂ ਮੁੱਖ ਮੰਤਰੀ ਬਣ ਕੇ ਆਰਡਰ ਕਰ ਦਿੰਦੇ ਆ ਲੋਕਾਂ ਨੂੰ ਨੇੜੇ ਨਹੀਂ ਲੱਗਣ ਦੇਣਾ, ਤੇ ਮੈਂ ਮੁੱਖ ਮੰਤਰੀ ਬਣ ਕੇ ਆਰਡਰ ਕਰਦਾ ਲੋਕਾਂ ਦੇ ਵਿੱਚ ਵੜਨਾ ਹੈ, ਲੋਕਾਂ ਦੇ ਵਿੱਚ ਰਹਿਣਾ। ਮੈਂ ਤਾਂ ਜਿਹੜੇ ਘਰ 'ਚ ਰਹਿੰਦੇ ਹੁੰਦੇ ਸੀ ਉੱਥੇ ਮੈਨੂੰ ਉਹੀ ਘਰ ਮੈਨੂੰ ਮਿਲਿਆ। ਮੈਂ ਤਾਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ, ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਪਾਪ ਹੋਏ ਹੋਣੇ ਇੱਥੇ। ਇਹਨਾਂ ਨੇ ਲੋਕਾਂ ਨੂੰ ਲੁੱਟਿਆ, ਕੁੱਟਿਆ ਤੇ ਹੁਣ ਭਾਲਦੇ ਫਿਰਦੇ ਆ ਕੁਰਸੀਆਂ। ਵੀਰੋ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਮੁੱਖ ਮੰਤਰੀ ਬਣ ਗਏ, ਮੰਤਰੀ ਬਣ ਗਏ, ਐਮਐਲਏ ਬਣ ਗਏ, ਐਮਪੀ ਬਣ ਗਏ? ਆਹੀ ਦੁੱਖ ਹੈ ਇਹਨਾਂ ਨੂੰ ਬਸ। ਆਪਾਂ ਤਾਂ ਤੁਹਾਡੇ ਵਰਗੇ ਹੀ ਰਹਾਂਗੇ।
ਮੈਨੂੰ ਇੱਕ ਦੋਜੀ ਮਿਲਿਆ, ਕਹਿੰਦਾ ਮੈਂ ਦੁੱਧ ਦਾ ਕੰਮ ਕਰਦਾ ਜੀ। ਮੇਰੇ ਨਾਲ ਕਹਿੰਦਾ ਲੋਕ ਕਦੇ 3 ਮਹੀਨੇ ਬਾਅਦ ਹਿਸਾਬ ਕਰਦੇ ਸੀ, ਕਦੇ 4 ਮਹੀਨੇ ਬਾਅਦ। ਅਚਾਨਕ ਮੇਰੇ ਨਾਲ ਹਰੇਕ ਮਹੀਨੇ ਹਿਸਾਬ ਕਰਨ ਲੱਗ ਗਏ, ਮੈਨੂੰ ਪੈਸੇ ਦੇਣ ਲੱਗ ਗਏ। ਕਹਿੰਦਾ ਮੈਂ ਕਿਹਾ ਵੀ ਮੇਰਾ ਤਾਂ ਦੁੱਧ ਵੀ ਉਹੀ ਹੈ, ਲੀਟਰ ਵੀ ਉਹੀ ਹੈ ਜਿਹਦੇ ਨਾਲ ਮਿਣਦਾ, ਢੋਲੀ ਵੀ ਉਹੀ ਹੈ, ਮੋਟਰਸਾਈਕਲ ਵੀ ਉਹੀ ਹੈ, ਵੀ ਤੁਸੀਂ ਹੁਣ ਹਰੇਕ ਮਹੀਨੇ ਮੇਰੇ ਨਾਲ ਹਿਸਾਬ ਕਿਉਂ ਕਰਨ ਲੱਗ ਗਏ? ਉਹ ਕਹਿੰਦਾ ਲੋਕ ਕਹਿੰਦੇ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਉਣ ਲੱਗ ਗਿਆ, ਭਗਵੰਤ ਮਾਨ ਨੇ ਬਿਜਲੀ ਦਾ ਬਿੱਲ ਜ਼ੀਰੋ ਕਰਤਾ, ਸਾਡੇ ਪੈਸੇ ਬਚਣ ਲੱਗ ਗਏ, ਉਹੀ ਅਸੀਂ ਤੇਰਾ ਹਿਸਾਬ ਕਰਨ ਲੱਗ ਗਏ। ਵੀਰੋ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ, ਮੇਰੇ 32 ਦੰਦ ਨੇ, ਜੋ ਮੈਂ ਕਹਿ ਦਿੰਨਾ ਬਹੁਤ ਵਾਰੀ ਉਹ ਚੀਜ਼ਾਂ ਕਾਮਯਾਬ ਹੋ ਜਾਂਦੀਆਂ, ਸੱਚੀਆਂ ਹੋ ਜਾਂਦੀਆਂ। ਮੈਂ ਕਿਹਾ ਸੀ ਮਜੀਠੀਆ ਹਾਰੂ, ਮੈਂ ਕਿਹਾ ਸੀ ਬਾਦਲ ਕਾ ਸਾਰਾ ਟੱਬਰ ਹੀ ਹਾਰੂ, ਮੈਂ ਕਿਹਾ ਸੀ ਕੈਪਟਨ ਹਾਰੂ, ਮੈਂ ਕਿਹਾ ਸੀ ਸਿੱਧੂ ਹਾਰੂ, ਮੈਂ ਕਿਹਾ ਸੀ ਭੱਠਲ ਹਾਰੂ, ਕਿਹਾ ਸੀ ਮਲੂਕਾ ਹਾਰੂ, ਬਲਟੋਆ ਹਾਰੂ। ਫਿਰ ਨਿਬੜ ਗਿਆ ਨਾ ਕੰਮ ਸਾਰਿਆਂ ਦਾ। ਐਤਕੀ ਮੈਂ ਤੁਹਾਨੂੰ ਕਹਿਣਾ ਕਿ ਜਿਹੜਾ ਮਾਹੌਲ ਲੱਗ ਰਿਹਾ ਹੈ, ਮੈਂ ਕਹੂੰਗਾ ਪੰਜਾਬ ਬਣੂਗਾ ਹੀਰੋ। ਅੱਗੇ ਜੋ ਤੁਹਾਡੇ ਦਿਲ 'ਚ ਆ ਉਹ ਬੋਲ ਦਿਓ, ਪੰਜਾਬ ਬਣੂਗਾ ਹੀਰੋ। ਇਹ ਤਾਂ ਨਹੀਂ ਮੈਂ ਤੁਹਾਨੂੰ ਕਿਹਾ ਸੀ ਨਾ ਵੀ 13-0 ਕਹਿਣਾ। ਇਹਦਾ ਤੁਸੀਂ ਆਪ, ਇਹਦਾ ਮਤਲਬ ਅੰਦਰ ਤਾਂ ਤੁਸੀਂ ਗੱਲ ਬਣਾਈ ਬੈਠੇ ਹੋ। ਇਹ ਤਾਂ ਹੁਣ ਤੁਸੀਂ ਉਹੀ ਤਮਾਸ਼ਾ ਜਿਹਾ ਦੇਖਦੇ ਹੋ, ਡਰਾਮਾ ਜਿਹਾ, ਵੀ ਕੌਣ ਆਉਂਦਾ ਕੌਣ ਨਾ। ਪੰਜਾਬ ਬਣੂਗਾ ਹੀਰੋ 13-0। ਇੱਕ ਹੋਰ ਗੱਲ ਦੱਸ ਦੇਣਾ, ਖੁਸ਼ਖਬਰੀ, ਪਰਮਾਤਮਾ ਸਭ ਕੁਝ ਠੀਕ ਰੱਖੇ, ਲਾਈਟ ਮੱਥੇ ਲੱਗਦੀ ਹੈ, ਆਪਾਂ ਤਾਂ ਰੱਬ ਨੂੰ ਮੰਨਣ ਵਾਲੇ ਬੰਦੇ ਆ। ਸਭ ਕੁਝ ਠੀਕ ਰਿਹਾ ਤਾਂ ਕੱਲ ਨੂੰ ਆਪਣਾ ਬੱਬਰ ਸ਼ੇਰ ਵੀ ਬਾਹਰ ਆ ਰਿਹਾ ਹੈ। ਕੱਲ ਨੂੰ ਕੇਜਰੀਵਾਲ ਦੀ ਜ਼ਮਾਨਤ ਹੋ ਰਹੀ ਹੈ, ਜੇ ਸਭ ਕੁਝ ਠੀਕ ਰਿਹਾ ਉਹ ਵੀ ਆਊਗਾ। ਔਰ ਆਉਣ ਸਾਰ ਪੰਜਾਬ ਲੈ ਕੇ ਆਉਂਗਾ ਕਿ ਜੀ ਉਹੀ ਪੰਜਾਬ ਹੈ ਜਿਹਨੇ 4 ਹਰੇ ਰੰਗ ਦੇ ਪੱਤੇ 2014 ਚ ਕੱਢੇ ਸੀ, ਉਹੀ ਪੰਜਾਬ ਹੈ ਜਿਹਨੇ 92 ਹਰੇ ਰੰਗ ਦੇ ਪੱਤੇ 2022 ਚ ਕੱਢੇ ਤੇ ਸਰਕਾਰ ਹੈ ਵੀਰੋ, ਉਹ ਸਰਕਾਰ ਹੈ ਜਿਹੜੀ ਤੁਹਾਡੇ ਮੁਤਾਬਕ ਕੰਮ ਕਰਦੀ ਹੈ, ਤੁਹਾਨੂੰ ਪੁੱਛ ਕੇ ਕੰਮ ਕਰਦੀ ਹੈ। ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਇਹ ਵੇਚੀ ਜਾਂਦੇ ਆ। ਆ ਮੋਦੀ ਜੀ ਨੂੰ ਤਿੰਨ ਰਾਉਂਡ ਹੋ ਗਏ ਦੇਸ਼ ਦੇ ਵਿੱਚ, 3 ਰਾਉਂਡ ਹੋ ਗਏ ਵੋਟਾਂ ਦੇ, ਅੱਧ ਤੋਂ ਵੱਧ ਸੀਟਾਂ ਤੇ ਵੋਟਾਂ ਪੈ ਗਈਆਂ ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਗੱਲ ਗਈ। ਅਬ ਕੀ ਬਾਰ 400 ਪਾਰ ਨਹੀਂ, ਅਬ ਕੀ ਬਾਰ ਤੋਂ ਬੇੜਾ ਪਾਰ ਹੋ ਜਾਏ ਉਹੀ ਬਹੁਤ ਹੈ। ਸੈਂਟਰ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਬਿਨਾਂ ਸਰਕਾਰ ਨਹੀਂ ਬਣਨੀ, ਲਿਖ ਲਿਓ ਅੱਜ ਤੁਸੀਂ।
ਜਦੋਂ ਪੰਜਾਬ ਦਾ ਸਭ ਤੋਂ ਵੱਡਾ ਹਿੱਸਾ 13-0 ਨਾਲ ਇੱਥੋਂ ਕੁਰੂਕਸ਼ੇਤਰ ਤੋਂ, ਫਿਰ ਦਿੱਲੀ ਤੋਂ, ਗੁਜਰਾਤ ਤੋਂ ਜਦੋਂ ਆਪਣੇ ਗਏ 20 25 10 ਆਪਣੇ ਪਹਿਲੀ ਨੇ ਉੱਥੇ ਰਾਜ ਸਭਾ 'ਚ, ਜਦੋਂ ਆਪਣੇ 35 40 ਹੋ ਗਏ ਉੱਥੇ, ਫਿਰ ਮਜਾਲ ਆ ਕਿਸੇ ਦੀ 1 ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾਉਣ, ਤੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਂਦਾ ਮੈਂ ਦਿਖਾਊਂਗਾ ਤੁਹਾਨੂੰ। ਇਹ ਤਾਂ ਰੋਣ ਲੱਗ ਗਏ। ਤੁਸੀਂ ਦੇਖਿਆ ਸੀ ਹਰਸਿਮਰਤ ਕੌਰ ਪਰਸੋਂ ਰੋਣ ਲੱਗ ਗਈ, ਰੋਣ ਲੱਗ ਗਈ ਕਿ ਸਟੇਜ ਤੇ। ਹਜੇ ਤੱਕ ਇਕੱਲੇ ਅੱਥਰੂ ਜੀ ਆਏ ਨੇ। ਆ ਜਿਹੜੇ ਹਿਸਾਬ ਦਾ ਪਿਆਰ ਮਿਲ ਰਿਹਾ ਹੈ, ਬਸ 15-20 ਦਿਨ ਹੋਰ ਚੱਲਿਆ ਤਾਂ ਇਹ ਦੂਜੇ ਲੋਟ ਬੱਚਿਆਂ ਵਾਂਗੂ ਰੋਣਗੇ, ਸਾਨੂੰ ਹਰਾਈ ਜਾਂਦੇ ਨੇ, ਸਾਡੀਆਂ ਜ਼ਮਾਨਤਾਂ ਜ਼ਬਤ ਕਰਾਉਣਗੇ। ਲੈ ਨਾ ਚੱਲੋ ਹੁਣ, ਤੁਸੀਂ ਲੋਕਾਂ ਦੇ ਘੱਟ ਅੱਥਰੂ ਕਢਾਏ, ਤੁਸੀਂ ਲੋਕਾਂ ਦੀਆਂ ਘੱਟ ਚੀਕਾਂ ਕਢਾਈਆਂ, ਤੁਸੀਂ ਲੁੱਟ ਕੇ ਖਾ ਗਏ ਪੰਜਾਬ ਨੂੰ, ਔਰ ਮਹਿਲ ਬਣਾ ਲਏ, ਔਰ ਸੁੱਖ ਵਿਲਾਸ ਬਣਾ ਲਏ ਪਹਾੜਾਂ 'ਚ। ਜਾਂਚ ਕਰ ਰਿਹਾ ਉਹਦੀ, ਉਹ ਤੇ ਸਰਕਾਰ ਦਾ ਕਬਜ਼ਾ ਕਰਕੇ ਸਕੂਲ ਬਣਾਵਾਂਗੇ ਤੇ ਨਾਲੇ ਲਿਖਾਂਗੇ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ, ਇਹ ਲਿਖਾਂਗੇ ਉੱਥੇ। ਸੋ ਵੀਰ, ਮੈਨੂੰ ਪੱਤਰਕਾਰ ਕਹਿੰਦੇ, ਸੁਣਿਓ, ਮੈਨੂੰ ਪੱਤਰਕਾਰ ਕਹਿੰਦੇ ਸੁਸ਼ੀਲ ਰਿੰਕੂ ਬਾਰੇ ਤੁਸੀਂ ਕੀ ਜਵਾਬ ਦਿਓਗੇ? ਮੈਂ ਕਿਹਾ ਮੈਂ ਨਹੀਂ ਜਵਾਬ ਦੇਣਾ, 4 ਜੂਨ ਨੂੰ ਜਨਤਾ ਜਵਾਬ ਦੇ ਦੂ ਜਲੰਧਰ ਦੀ ਵੀ ਕੀ ਕੀਤਾ, ਧੋਖਾ ਕੀਤਾ। ਤੁਸੀਂ ਜਿਨ੍ਹਾਂ ਨੇ ਮਾਣ ਬਖਸ਼ਿਆ ਉਹਨਾਂ ਨੂੰ ਵਿਚਾਲੋਂ ਛੱਡ ਕੇ ਚਲੇ ਗਏ। ਯਾਰ ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ, ਉਹਦਾ ਕੋਈ ਸਟੈਂਡ ਨਹੀਂ ਹੁੰਦਾ, ਖੱਬੇ ਟੇਢਾ ਕਰ ਦੋ ਖੱਬੇ ਖੜ ਜਾਂਦਾ ਹੈ, ਸੱਜੇ ਕਰ ਦੋ ਸੱਜੇ ਖੜ ਜਾਂਦਾ ਹੈ। ਕੋਈ ਸਟੈਂਡ ਤਾਂ ਰੱਖੋ। ਇਹ ਜਨਤਾ ਜਵਾਬ ਦੇਊਗੀ 1 ਜੂਨ ਨੂੰ, ਰਿਜ਼ਲਟ ਆ ਜਾਊਗਾ 4 ਜੂਨ ਨੂੰ। ਆਪਾਂ ਕੁਝ ਨਹੀਂ ਬੋਲਣਾ, ਕਿਸੇ ਨਾਲ ਲੜਨਾ ਨਹੀਂ, ਕੋਈ ਮੰਦਾ ਨਹੀਂ ਬੋਲਣਾ। ਇਹ ਤਾਂ ਲੜਨ ਨੂੰ ਫਿਰਦੇ ਆਪਣੇ ਨਾਲ। ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹ ਹਾਰਦਾ ਹੁੰਦਾ, ਜਦੋਂ ਉਹਨੂੰ ਪਤਾ ਤਾਂ ਹੁੰਦਾ ਮੈਂ ਹਾਰ ਜਾਣਾ, ਉਹ ਐਵੇਂ ਕੰਨ ਤੇ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਹੁੰਦਾ ਦੂਜੇ ਪਹਿਲਵਾਨ ਦੇ। ਸੋ ਇਹ ਤਾਂ ਆਪਣੇ ਨਾਲ ਲੜਨ ਨੂੰ ਫਿਰਦੇ ਆ, ਕੋਈ ਲੜਨਾ ਨਹੀਂ, ਸਿੱਧਾ ਹੀ ਕਰਨਾ, ਝਾੜੂ ਜਿਹੜਾ ਉਹਦਾ ਬਟਨ ਦੱਬ ਦੇਣਾ ਤੇ ਉਹ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ। ਆਉਣ ਵਾਲੇ ਦਿਨਾਂ 'ਚ ਅਰਵਿੰਦ ਕੇਜਰੀਵਾਲ ਜੀ ਵੀ ਆਉਣਗੇ। ਵੀਰੋ, लोगों को अक्सर कहते सुना है जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ।
ਜਿਤਾਉਣਾ ਏ, ਜਿਤਾਉਣਾ ਏ ਪੰਜਾਬ।